ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ Gopy ਆ, ਮੈਂ Malaysia ਰਹਿਣਾ। ਤੇ ਮੇਰਾ ਵੀਰ 2-3 ਦਿਨ ਪਹਿਲਾਂ ਆਪਾਂ ਇੱਕ ਵੀਡੀਓ ਬਣਾਈ ਸੀ, ਉਹ 'ਚ ਆਪਾਂ ਤੁਹਾਨੂੰ ਦੱਸਿਆ ਸੀ ਕਿ ਆਪਣਾ ਜਿਹੜਾ ਆਹ ਵਾਲਾ ਬਲਦ ਆ, ਠੀਕ ਹੈ, ਤੁਹਾਨੂੰ ਵਿਖਾ ਦੇਣਾ ਆਹ ਵਾਲਾ ਬਲਦ ਆ ਤੇ ਆਹ ਇੱਕ ਘੋੜਾ, ਠੀਕ ਹੈ। ਆਹ ਵਾਲਾ ਜਿਹੜਾ ਘੋੜਾ ਨਾ, ਠੀਕ ਹੈ, ਇਹਦਾ ਮੇਰਾ ਵੀਰ ਆਪਾਂ ਜਾਣੀ ਕਿ ਕੰਮ ਕਰੀਦਾ ਵੀ ਚੱਲ ਇੰਨਾ ਧਿਆਨ ਧਿਊਨ ਰੱਖੀਦਾ, ਗੋਹਾ ਕੂੜਾ ਕਰੀਦਾ, ਬਾਕੀ ਪੱਠੇ ਪੁੱਠੇ ਵੱਢੀ ਦੇ, ਬੱਕਰੀਆਂ ਵੀ ਹੈਗੀਆਂ ਆਪਣੇ ਕੋਲ ਇੱਥੇ। ਜਾਣੀ ਕਿ ਕੋਈ ਫਾਰਮ ਨਹੀਂ ਹੈ, ਠੀਕ ਹੈ, ਕੋਈ ਡੰਗਰਾਂ ਵਾਲਾ, ਇਹ ਮਤਲਬ ਕਿ ਹੈਗਾ ਚਿੜੀਆ ਘਰ, ਜਿੱਦਾਂ ਕਹਿ ਦਈਏ ਪੈਟਿੰਗ ਜ਼ੂ ਕਹਿ ਦਈਏ, ਵੀ ਜ਼ੂ ਵਾਂਗੂ ਜ਼ੂ, ਇੱਥੇ ਕਸਟਮਰ ਆਉਂਦੇ, ਠੀਕ ਹੈ। ਉਹ ਵੀਡੀਓ ਥੱਲੇ ਕਈ ਭਰਾਵਾਂ ਨੇ ਵੀ ਕਮੈਂਟ ਕੀਤਾ ਕਿ Punjab 'ਚ ਆਪਾਂ ਨੂੰ ਸ਼ਰਮ ਆਉਂਦੀ। ਸ਼ਰਮ ਸ਼ੁਰਮ ਵਾਲੀ ਗੱਲ ਨਹੀਂ ਮੇਰਾ ਵੀਰ। 2016-17 ਤੁਹਾਨੂੰ ਗੱਲ ਦੱਸਦਾ, 2016 'ਚ ਮੈਂ ਆਪਣੀ ਪੜ੍ਹਾਈ ਜਿੰਨੀ ਵੀ ਚੱਲ 10ਵੀਂ ਤੱਕ ਪੜ੍ਹਿਆ ਮੈਂ ਉਨੀ ਪੂਰੀ ਕੀਤੀ, ਠੀਕ ਹੈ। 2016 ਪੂਰੀ ਹੋ ਗਈ ਸੀ। ਤੇ ਉਦੋਂ ਬਾਅਦ ਮੇਰਾ ਵੀਰ ਆਪਾਂ ਕੰਮ ਕੁੰਮ ਕੀਤਾ, ਕਿ ਦਿਹਾੜੀ ਦਿਹੂੜੀ ਕੀਤੀ, ਕਿਉਂ ਘਰ ਦੇ ਹਾਲਾਤ ਠੀਕ ਨਹੀਂ ਸੀ, ਗਾਂਹ ਤੇ ਪੜ੍ਹਿਆ ਵੀ ਨਹੀਂ ਗਿਆ ਆਪਣੇ ਤੋਂ, ਤੇ ਘਰ ਦੇ ਹਾਲਾਤ ਠੀਕ ਨਹੀਂ ਸੀ। ਤੇ ਉਦੋਂ ਮੇਰਾ ਵੀਰ ਜੋ ਆਪਾਂ ਦਿਹਾੜੀ ਜਾਂਦੇ ਰਹੇ, ਤੁਹਾਨੂੰ ਦੱਸ ਦਿੰਦਾ ਵੀ ਅੱਧੀ ਦਿਹਾੜੀ ਕਦੀ ਕਦਾਈ ਮਿਲ ਜਾਂਦੀ, ਠੀਕ ਹੈ। ਅੱਧੀ ਦਿਹਾੜੀ ਵੀ ਤੁਹਾਨੂੰ ਦੱਸਾਂਗੇ ਭਾਜੀ 150 ਰੁਪਈਆ ਨਾਲ ਦੇਣਾ, ਤੜਕੇ 7 ਵਜੇ ਤੋਂ ਲੈ ਕੇ ਤੇ ਦੁਪਹਿਰ ਦੇ 1-2 ਵਜੇ ਤੱਕ ਕੰਮ ਕਰੀਦਾ ਸਾਰੀ ਦਿਹਾੜੀ ਨੰਗੇ ਪੈਰੀਂ ਵੀ ਪਾਣੀ 'ਚ। ਤੇ ਉਹ ਤੁਹਾਨੂੰ ਪਤਾ ਵੀ 150 ਰੁਪਈਆ ਕਿੰਨਾ ਕੁ ਹੁੰਦਾ, ਠੀਕ ਹੈ। ਇੱਧਰ ਦੇ 10 ਰਿੰਗਿਟ, 10 ਰਿੰਗਿਟ ਵੀ ਹੋਣ ਨਾ Malaysia ਦੇ, ਤੇ ਉਹ ਮੇਰਾ ਵੀਰ ਘੱਟ ਤੋਂ ਘੱਟ 180-90 ਬਣਦੇ ਆ, ਲਗਭਗ 200 ਰੁਪਈਆ ਬਣ ਜਾਂਦਾ, ਠੀਕ ਹੈ। ਤੇ ਬਾਕੀ 150 ਤਾਂ ਅਸੀਂ ਤੁਹਾਨੂੰ ਦੱਸ ਹੀ ਸਕਦਾ ਮੈਂ ਕੀ ਕਿੰਨੇ ਕੁ ਹੋਣਗੇ। ਤੇ ਉਦੋਂ ਬਾਅਦ ਕੀ ਨਾਂ ਲਈਦਾ ਕਿ ਬਾਅਦ ਚ ਮੇਰਾ ਵੀਰ ਆਪਾਂ ਗੁੜ ਗਾੜ ਕੱਢਣ ਵੀ ਜਾਂਦੇ ਰਹੇ, ਠੀਕ, ਉਹਦੀ ਦਿਹਾੜੀ ਵੀ ਜਾਂਦੇ ਰਹੇ ਪੋਹ ਦੇ ਦਿਨਾਂ 'ਚ ਮੇਰਾ ਵੀਰ, ਠੀਕ ਹੈ, ਫੁੱਲ ਠੰਡ ਹੁੰਦੀ ਹੈ, ਉਹ ਤੁਹਾਨੂੰ ਪਤਾ। ਉਹ ਵੀ ਮੇਰਾ ਵੀਰ ਤੜਕੇ ਆਪਾਂ 7 ਵਜੇ ਜਾਣਾ, ਸ਼ਾਮਾਂ ਦੇ 7 ਵਜੇ ਤੱਕ 12 ਘੰਟੇ ਸਾਰੀ ਦਿਹਾੜੀ ਲਾਉਣ ਤੋਂ ਬਾਅਦ 200 ਰੁਪਈਆ ਮਿਲਦਾ ਹੁੰਦਾ ਸੀ ਸਾਰਾ। ਤੇ 2016-17 ਤੁਹਾਨੂੰ ਗੱਲ ਦੱਸਣ ਡਿਆ। ਤੇ ਇੱਥੇ ਮੇਰਾ ਵੀਰ ਆਇਆ ਮੈਂ, ਇੱਥੇ ਮੇਰਾ ਵੀਰ ਘੱਟ ਤੋਂ ਘੱਟ ਵੀ 8 ਤੋਂ 5 ਕੰਮ ਆ, 9 ਘੰਟੇ ਡਿਊਟੀ ਆ, ਠੀਕ ਹੈ, 9 ਘੰਟੇ ਡਿਊਟੀ ਆ, 8 ਤੋਂ 5 ਕੰਮ ਆ, ਵਿੱਚੋਂ 1 ਘੰਟਾ ਰੈਸਟ ਆ, ਯਾਨੀ ਕਿ 8 ਘੰਟੇ ਮੰਨ ਲਓ ਆਪਾਂ ਨੂੰ ਕੰਮ, ਉਹ ਵੀ ਆਪਾਂ ਨੂੰ ਪੂਰਾ ਨਹੀਂ, ਵਿੱਚੋਂ 5-6 ਘੰਟੇ ਕੰਮ ਕਰੀਦਾ, ਕੋਈ 1-2 ਘੰਟੇ ਕੋਈ ਆਰਾਮ ਵੀ ਕਰ ਲਈਦਾ। ਤੇ ਉਹਦੇ ਆਪਾਂ ਨੂੰ ਘੱਟ ਤੋਂ ਘੱਟ ਕੋਈ ਵੀ ਕੰਮ ਹੈ Malaysia 'ਚ ਇੱਦਾਂ ਯਾਰ, ਉਹਦੇ ਘੱਟ ਤੋਂ ਘੱਟ ਵੀ ਕੀ ਨਾਂ ਲਈਦਾ ਕਿ India ਦਾ 1000 ਰੁਪਈਆ, 1000, 1200, 1000 ਰੁਪਈਆ ਜਾਂ 1200, ਠੀਕ ਹੈ, ਇੰਨੀ ਦਿਹਾੜੀ ਪੈ ਜਾਂਦੀ ਆ ਘੱਟ ਤੋਂ ਘੱਟ ਵੀ, ਠੀਕ ਹੈ, ਸੌਖਾ ਸੌਖਾ ਵੀ ਜੋ ਕੰਮ ਹੋਵੇ। ਕਿ ਮੇਰਾ ਵੀਰ ਇਹੀ ਆਪਾਂ ਨੂੰ ਕਾਰਨ ਨੇ, ਠੀਕ ਹੈ, ਇਹਨਾਂ ਕਾਰਨਾਂ ਕਰਕੇ, ਕਿਉਂਕਿ ਕੰਮ ਮੇਰਾ ਵੀਰ ਆਪਾਂ India ਬੜਾ ਕਰ ਛੱਡਿਆ, India ਕੀਤਾ ਸੀ ਤਾਂ ਹੀ ਇੱਥੇ ਟਿਕੇ ਆ ਇੰਨੇ ਸਾਲਾਂ ਤੋਂ, India ਨਾ ਕੀਤਾ ਤਾਂ ਇੱਥੇ ਟਿਕਿਆ ਨਹੀਂ ਸੀ ਜਾਣਾ। ਤੇ ਕੰਮ ਮੇਰਾ ਵੀਰ ਕਰ ਛੱਡਿਆ, ਪਰ ਉੱਥੇ ਮੇਰਾ ਵੀਰ ਤੁਹਾਡਾ ਕੀ ਨਾਂ ਲਈਦਾ ਵੀ ਕਦਰ ਨਹੀਂ ਹੈਗੀ ਮੇਰਾ ਵੀਰ ਕੰਮਾਂ ਦੀ, ਠੀਕ ਹੈ। ਵੀ ਚਲੋ ਕੰਮ, ਕਿਉਂਕਿ ਪੋਪੂਲੇਸ਼ਨ ਆਪਣੀ ਜ਼ਿਆਦੀ ਆ, ਆਬਾਦੀ ਆਪਣੀ ਜ਼ਿਆਦੀ ਆ, ਉਸ ਹਿਸਾਬ ਨਾਲ ਯਾਨੀ ਕਿ ਕੰਪੀਟੀਸ਼ਨ ਨਹੀਂ ਹੈਗਾ, ਯਾਨੀ ਕਿ ਵੀ ਬੰਦਿਆਂ ਦਾ ਵੀ ਯਾਨੀ ਕਿ ਪੋਪੂਲੇਸ਼ਨ ਜ਼ਿਆਦੀ ਆ, ਉਹ ਇੱਕ ਬੰਦੇ ਨੂੰ ਆਵਾਜ਼ ਮਾਰਨਗੇ 10 ਆ ਜਾਣਗੇ, ਕੋਈ ਗੱਲ ਨਹੀਂ, ਮੈਂ ਤਾਂ 10 ਰੁਪਈਏ ਘੱਟ ਲੈ ਕੇ ਦਿਹਾੜੀ ਲਾ ਦੂੰ। ਤੇ ਇਹ ਚੱਕਰ ਹੁੰਦਾ ਮੇਰਾ ਵੀਰ। ਤੇ ਬਾਕੀ ਆਪਣਾ ਵੀਡੀਓ ਬਣਾਉਣ ਦਾ ਕੋਈ ਇਹ ਮਕਸਦ ਨਹੀਂ ਹੈਗਾ ਕਿ ਤੁਹਾਡਾ ਮੇਰਾ ਵੀਰ ਦਿਲ ਦੁਖਾਈਏ ਜਾਂ ਤੁਹਾਨੂੰ ਮਤਲਬ ਕਿ ਨੀਵਾਂ ਨੀਵਾਂ ਸਾਬਤ ਕਰੀਏ। ਤੇ ਬਾਕੀ ਉਹ ਵੀ ਤੁਹਾਡੀ ਵੀ ਗੱਲ ਸੋਚ ਸਹੀ ਆ ਮੇਰਾ ਵੀਰ। ਤੇ ਬਾਕੀ ਤੁਹਾਡੀ ਵੀਡੀਓ ਵੇਖੀ ਭਾਜੀ ਮੈਂ, ਤੁਸੀਂ ਮਤਲਬ ਕਿ ਬਾਹਰਲੇ ਦੇਸ਼ 'ਚ ਮੈਨੂੰ ਲੱਗਦਾ ਕਿਸੇ ਅਰਬ ਕੰਟਰੀ 'ਚ ਯਾਨੀ ਕਿ ਟਰੱਕ ਚਲਾਉਂਦੇ, ਲੋਰੀ ਚਲਾਉਂਦੇ ਜੋ, ਤੇ ਟਰਾਲਾ ਚਲਾਉਂਦੇ, ਸੌਰੀ।
ਤੇ ਮੇਰਾ ਵੀਰ ਉਹ ਫਿਰ ਤੁਸੀਂ ਵੀ ਮਤਲਬ ਕਿ ਸੋਚ ਸਕਦੇ, ਠੀਕ ਹੈ, ਇਹ ਕੰਮ ਤੁਸੀਂ India ਵੀ ਕਰ ਸਕਦੇ, ਤੁਸੀਂ ਬਾਹਰ ਕਿਉਂ ਆਏ? ਕਿਉਂਕਿ ਮੇਰਾ ਵੀਰ ਤੁਹਾਨੂੰ ਇਨਫ ਸੈਲਰੀ ਨਹੀਂ ਮਿਲਦੀ, ਇਸੇ ਕਰਕੇ ਆਏ ਆ, ਇਸੇ ਕਰਕੇ ਤੁਸੀਂ ਵੀ ਆਏ ਜੋ, ਠੀਕ ਹੈ। ਤੇ ਬਾਕੀ ਆਪਣਾ ਇਹ ਮਕਸਦ ਨਹੀਂ ਹੈਗਾ ਕਿ ਤੁਹਾਨੂੰ ਮੇਰਾ ਵੀਰ ਨੀਵਾਂ ਵਿਖਾਈਏ ਜਾਂ ਗਲਤ ਸਾਬਤ ਕਰੀਏ। ਤੇ ਬਾਕੀ ਆਪਣੇ ਜੋ ਓਪੀਨੀਅਨ ਸੀ, ਠੀਕ ਹੈ, ਉਹ ਆਪਾਂ ਤੁਹਾਨੂੰ ਦੇ ਛੱਡਿਆ। ਤੇ ਤੁਸੀਂ ਮੇਰਾ ਵੀਰ ਦੇ ਸਕਦੇ ਕਮੈਂਟ, ਹਮੇਸ਼ਾ ਆਪਣੇ ਖੁੱਲੇ ਹੁੰਦੇ ਆ। ਤੇ ਬਾਕੀ ਤੁਹਾਡੀ ਗੱਲ ਨਹੀਂ ਕਰਦਾ, ਹੋਰ ਵੀ ਬੜੇ ਭਰਾਵਾਂ ਨੇ ਆਪਾਂ ਨੂੰ ਮਤਲਬ ਕਿ ਬੋਲਿਆ ਵੀ, ਮੈਸੇਜ ਵੀ ਕੀਤਾ, ਕਮੈਂਟ ਵੀ ਬੜੇ ਕੀਤੇ ਵੀ ਤੁਹਾਨੂੰ ਸ਼ਰਮ ਆਉਂਦੀ ਐ ਜੋ India. ਮੇਰਾ ਸ਼ਰਮ ਸ਼ੁਰਮ ਵਾਲੀ ਗੱਲ ਨਹੀਂ ਕੋਈ, ਬਸ ਇਹੀ ਰੀਜ਼ਨ ਹੈ ਕਿ ਉੱਥੇ ਆਪਾਂ ਨੂੰ ਉਹ ਪੈਸੇ ਨਹੀਂ ਉਨੇ ਮਿਲ ਸਕਦੇ, ਠੀਕ ਹੈ, ਉਨੇ ਮਿਲਦੇ ਨਹੀਂ ਹੈ ਜਿੰਨੇ ਆਪਾਂ ਨੂੰ ਚਲੋ ਡਿਜ਼ਰਵ ਕਰਦੇ ਆ। ਤੇ ਚਲੋ ਵੀਡੀਓ ਨੂੰ ਕਰਦੇ ਇੱਥੇ ਖਤਮ, ਮਿਲਦੇ ਆ ਹੋਰ ਤੁਹਾਨੂੰ ਇੱਕ ਹੋਰ ਨਵੀਂ ਜਿਹੀ ਵੀਡੀਓ 'ਚ। ਤੇ ਸਤਿ ਸ਼੍ਰੀ ਅਕਾਲ ਜੀ।